ਲੈ ਮੇਰਾ ਵੀਰ, ਠੰਡਾ ਪੀ ਲੈ।
ਨਾ ਭੈਣ, ਮੈਂ ਨਹੀਂ ਕੁਝ ਪੀਣਾ।
ਉਹ ਪੀ ਲੈ ਨਾ, ਕੋਈ ਗੱਲ ਨਹੀਂ, ਇਹ ਸਭ ਤੇ
ਜਿੰਨੀ ਮੈਨੂੰ ਟੈਨਸ਼ਨ ਹੈ, ਮੇਰੇ ਤੇ ਗਲੇ 'ਚੋਂ ਕੁਝ ਵੀ ਨਹੀਂ ਲੰਘਣ ਦਿਆ ਤੇ।
ਉਹ ਤਾਂ ਦਿਖਦਾ ਹੀ ਪਿਆ ਵਾ। ਕੋਈ ਨਹੀਂ, ਚੱਲ ਆ ਪੀ, ਫੇਰ ਕਰਦੇ ਹਾਂ ਆਪਾਂ ਗੱਲ। ਫੜ ਪੀ, ਚੱਲ ਫੜ। ਹੁਣ ਦੱਸ ਕੀ ਗੱਲ ਹੈ, ਕਿਉਂ ਇੰਨਾ ਪਰੇਸ਼ਾਨ ਹੈ ਤੂੰ?
ਭੈਣ, ਮੈਨੂੰ ਤੇ ਇੱਥੇ ਘੁਟਨ ਜਿਹੀ ਹੋਈ ਜਾਂਦੀ ਹੈ, ਲਾਈਟ ਚਲ ਗਈ ਹੈ ਤੇ ਤੂੰ ਪਤਾ ਨਹੀਂ ਇੱਥੇ ਕਿਵੇਂ ਟਾਈਮ ਪਾਸ ਕਰਦੀ ਹੈ। ਚਲ ਆ ਬਾਹਰ ਚੱਲਦੇ, ਉੱਥੇ ਗੱਲ ਕਰਦੇ ਆਪਾਂ।
ਚਲ ਆ ਗੈਲਰੀ ਚ ਬਹਿੰਦੇ ਹਾਂ।
ਯਾਰ, ਤੂੰ ਇੱਥੇ ਕਿਵੇਂ ਟਾਈਮ ਕੱਢਦੀ ਆ? ਤੇਰੇ ਤੇ ਹਾਲਾਤ ਹੀ ਬਹੁਤ ਮਾੜੇ ਆ। ਵਿਆਹ ਤੇ ਤੈਨੂੰ ਚੱਲ ਆਪਣੀ ਚੰਗੀ ਥਾਂ ਤੇ ਹੀ ਸੀ।
ਤੂੰ ਮੇਰੀ ਗੱਲ ਛੱਡ, ਮੈਂ ਬਹੁਤ ਖੁਸ਼ ਹਾਂ। ਇਹੋ ਜਿਹੀ ਕੋਈ ਗੱਲ ਹੁੰਦੀ ਤੇ ਮੈਂ ਤੈਨੂੰ ਦੱਸਦੀ ਨਾ। ਤੇ ਤੂੰ ਦੱਸ ਚੱਲ, ਜਿਸ ਕੰਮ ਆਇਆ, ਕੀ ਗੱਲ, ਕਿਉਂ ਇੰਨਾ ਪਰੇਸ਼ਾਨ ਹੈ?
ਯਾਰ, ਮੈਂ ਕਿਉਂ ਨਾ ਪਰੇਸ਼ਾਨ ਹੋਵਾਂ? ਮੈਨੂੰ ਪਰੇਸ਼ਾਨੀ ਆ ਤੇ ਮੈਂ ਤੇਰੇ ਕੋਲ ਆਇਆ ਆਪਣਾ ਦੁੱਖ ਹਲਕਾ ਕਰਨ ਨੂੰ। ਦੇਖ, ਮੈਂ ਚਾਹੁੰਦਾ ਹਾਂ ਸਾਦਾ ਵਿਆਹ ਜੇ, ਤੇ ਮਾਤਾ ਇਹ ਸਭ ਸਮ- ਸਮਝਦੀ ਨਹੀਂ ਆ। ਮਾਤਾ ਆਂਦੀ ਨਹੀਂ, ਆਪਾਂ ਗੱਜ ਵੱਜ ਕੇ ਵਿਆਹ ਕਰਨਾ। ਆਂਦੀ ਮੇਰੀ ਮਹੱਲੇ 'ਚ ਨੱਕ ਵੱਢੀ ਜਾਂਦੀ ਹੈ। ਯਾਰ, ਇਹਨਾਂ ਦੀ ਨੱਕ ਵੱਢੀ ਜਾਂਦੀ, ਮੇਰਾ ਕੀ ਹਾਲ ਹੁੰਦਾ ਉਹ ਇਹ ਤਾਂ ਮੈਨੂੰ ਪਤਾ ਹੈ। ਨਾਲੇ ਵਿਆਹ ਮੇਰਾ, ਤੁਸੀਂ ਇਹ ਚੀਜ਼ 'ਚ ਕਿਉਂ ਕਰਦੇ ਜੇ? ਗੱਜ ਵੱਜ ਕੇ ਕੀ ਕਰ ਲੈਣਾ ਆਪਾਂ? ਇੱਕ ਨਾ ਉਹ ਪ੍ਰੀਤ ਸਮਝਦੀ ਕੁਝ।
ਤੇਰੀ ਸੋਚ ਬਹੁਤ ਸੋਹਣੀ ਆ, ਮੈਂ ਤੇਰੇ ਨਾਲ ਆ। ਤੂੰ ਜੋ ਕਹਿ ਕਿ ਸਿੰਪਲ ਵਿਆਹ ਹੀ ਹੋਣਾ ਚਾਹੀਦਾ ਹੈ। ਤੇਰੇ ਭਾਜੀ ਵੀ ਇਹੀ ਐਗਰੀ ਕਰਦੇ ਨੇ ਇਸ ਗੱਲ ਨੂੰ। ਤੇ ਪ੍ਰੀਤ ਕੀ ਕਹਿੰਦੀ ਹੈ? ਪ੍ਰੀਤ ਵੱਲੋਂ ਕਿਉਂ ਦੁਖੀ ਹੈ ਤੂੰ?
ਯਾਰ, ਮੇਰੀ ਗੱਲ ਸੁਣ, ਠੀਕ ਆ, ਲੈਣਾ ਦੇਣਾ ਮੈਂ ਦਿੰਨਾ ਜਿੰਨਾ ਵੀ ਹੁੰਦਾ ਮੇਰੇ ਕੋਲ। ਉਹ ਫੇਰ ਹੋਰ ਕੁਝ ਮੰਗ ਰਹੇ ਆ, ਉਹ ਵੀ ਉਹਨਾਂ ਨੂੰ ਦੇਣਾ ਹੈ।
ਪ੍ਰੀਤ?
ਹਾਂ, ਹੁਣ ਤੈਨੂੰ ਵੀ ਕੋਈ ਨਾ ਕੋਈ ਦੇਣਾ।
ਤੂੰ ਮੇਰੀ ਫਿਕਰ ਨਾ ਕਰ ਸੇਵਕ, ਮੈਨੂੰ ਬਿਲਕੁਲ ਇਸ ਚੀਜ਼ਾਂ ਨਾਲ ਨਹੀਂ ਹੈਗਾ। ਨਾ ਦੇਖ, ਪਿਆਰ ਹੋਣਾ ਚਾਹੀਦਾ ਹੈ, ਇੱਜ਼ਤ ਮਾਣ ਹੋਣਾ ਚਾਹੀਦਾ ਹੈ ਨਾ। ਮੈਂ ਤੈਨੂੰ ਅੱਗੇ ਵੀ ਕਿਹਾ ਕਿ ਇਸ ਚੀਜ਼ਾਂ ਨਾਲ ਮੈਂ ਨਹੀਂ ਮਿਲਣਾ ਵਰਤਣਾ। ਸੇਵਕ, ਵਿਆਹ ਭਾਵੇਂ ਤੂੰ ਗੱਜ ਵੱਜ ਕੇ ਕਰਾ ਤੇ ਭਾਵੇਂ ਸਿੰਪਲ ਕਰਾ, ਪਰ ਚਿਹਰੇ ਤੇ ਆਪਣੀ ਰੌਣਕ ਤੇ ਲਿਆ।
ਭੈਣੇ, ਕੀ ਰੌਣਕ ਲਿਆਵਾਂ ਚਿਹਰੇ ਤੇ? ਤੈਨੂੰ ਪਤਾ ਹੈ ਦੋ ਤਿੰਨ ਦਿਨ ਹੋ ਗਏ ਘਰ ਦੇ ਵਿੱਚ ਮਾਹੌਲ ਕੀ ਚੱਲਣ ਡਿਆ ਸਾਡੇ।
ਵੀਰੇ, ਮੈਨੂੰ ਕੀ ਪਤਾ ਹੋਵੇ, ਤੂੰ ਕੋਈ ਦੱਸੇਂਗਾ ਖੁੱਲ ਕੇ ਤਾਂ ਹੀ ਮੈਨੂੰ ਪਤਾ ਹੋਏਗਾ। ਦੱਸ ਕੀ ਗੱਲ ਹੈ?
ਲੈ, ਸੁਣ ਲਾ ਫਿਰ, ਮਾਤਾ ਦਾ ਨਾ ਦਿਮਾਗ ਫਿਰ ਗਿਆ ਈ।
ਕੀ ਮਤਲਬ ਤੇਰਾ? ਕੀ ਕਹਿੰਦੇ ਮੰਮੀ ਹੁਣ?
ਮਾਤਾ ਨੇ ਨਾ ਘਰ 'ਚ ਦੋ ਤਿੰਨ ਦਿਨ ਹੋ ਗਏ ਕਲੇਸ਼ ਪਾਇਆ ਹੈ, ਜਦੋਂ ਦਾ ਮੈਂ ਉਹਨਾਂ ਨੂੰ ਦੱਸ ਚੁੱਕਾ ਹਾਂ ਕਿ ਮੈਂ ਵਿਆਹ ਸਾਦਾ ਕਰਾਉਣਾ ਹੈ। ਮਾਤਾ ਕਹਿੰਦੀ ਤੂੰ ਕਿੱਦਾਂ ਸਾਦਾ ਵਿਆਹ ਕਰਾਏਗਾ, ਜਦੋਂ ਆਂਦੇ ਤੇਰੀਆਂ ਭੈਣਾਂ ਦੇ ਵਿਆਹ ਕੀਤੇ ਸੀ ਨਾ, ਪੂਰੇ ਗੱਜ ਵੱਜ ਕੇ ਕੀਤੇ ਸੀ ਤੇ ਪੂਰੇ ਦਾਜ ਨਾਲ ਭਰ ਕੇ ਤੋਰਿਆ ਸੀ ਉਹਨਾਂ ਨੂੰ, ਤੇ ਤੂੰ ਕਿੱਦਾਂ ਸਿੰਪਲ ਕਰਾ ਲੇਗਾ ਵਿਆਹ? ਨਾਲੇ ਇੱਕ ਗੱਲ ਹੋਰ, ਆਂਦੇ ਜੇ ਮੈਂ ਧੀਆਂ ਨੂੰ ਆਪਣੀਆਂ ਨੂੰ ਦਾਜ ਦਿੱਤਾ ਸੀ ਨਾ, ਤੇ ਜਿਹੜੀ ਆਉਣੀ ਆ ਨਾ ਉਹ ਵੀ ਦਾਜ ਲੈ ਕੇ ਆਵੇ, ਖਾਲੀ ਨਾ ਆਵੇ।
ਇਹੋ ਜਿਹੀਆਂ ਗੱਲਾਂ ਕਰਦੀ ਮਾਤਾ।
ਅੱਛਾ, ਤੇ ਮੈਨੂੰ ਸਮਝ ਲੱਗ ਗਈ ਹੈ, ਪ੍ਰੀਤ ਤੈਨੂੰ ਇਸੇ ਕਰਕੇ ਬੁਲਾ ਰਹੀ ਹੂੰ, ਇਹੀ ਮੁੱਦੇ ਕਰਕੇ। ਕੋਈ ਗੱਲ ਨਹੀਂ, ਤੂੰ ਚੱਲ ਮੇਰੇ ਨਾਲ, ਮੈਂ ਵੇਖ ਹੀ ਲਵਾਂ ਯਾਰ ਕੀ ਕਹਿੰਦੀ ਹੈ।
ਚੱਲ ਇਸੇ ਕਰਕੇ ਤਾਂ ਮੈਂ ਤੇਰੇ ਕੋਲ ਆਇਆ ਵੀ ਆਪਾਂ ਦੋਵੇਂ ਇਕੱਠੇ ਚੱਲਦੇ, ਤੂੰ ਆ ਉਹਦੇ ਨਾਲ ਕਿਤੇ ਵੱਧ ਸਮਝਦਾਰ ਆ।
ਕੋਈ ਗੱਲ ਨਹੀਂ, ਤੂੰ ਚੱਲ।
ਤੇ ਭਾਜੀ ਤੇ ਨਾ ਕੁਝ ਕਹਿਣਗੇ, ਇੱਕ ਵਾਰੀ ਪੁੱਛ ਲੈ ਭਾਈ ਨੂੰ।
ਨਹੀਂ ਨਹੀਂ ਸੇਵਕ, ਉਹ ਏਦਾਂ ਦੇ ਨਹੀਂ ਹੈਗੇ, ਤੂੰ ਉਹਨਾਂ ਵੱਲੋਂ ਟੈਨਸ਼ਨ ਫ੍ਰੀ ਰਹਿ। ਚੱਲ ਤਿਆਰ ਹੋਵਾਂ, ਮੈਂ ਆਈ ਹਾਂ।
ਚੱਲ ਫਿਰ ਭੈਣੇ, ਤੂੰ ਆ ਜਾ, ਮੈਂ ਚੱਲਿਆ ਥੱਲੇ। ਜ਼ਮੀਨ ਆਸਮਾਨ ਦਾ ਫਰਕ ਹੈ ਇਹਨਾਂ ਦੋਨਾਂ ਭੈਣਾਂ 'ਚ। ਜਨਮ ਤਾਂ ਅਸੀਂ ਤਿੰਨਾਂ ਨੇ ਇੱਕੋ ਕੁੱਖ 'ਚੋਂ ਲਿਆ। ਮੇਰੀ ਤੇ ਹਰਪ੍ਰੀਤ ਦੀ ਸੋਚ ਕਿੰਨੀ ਮਿਲਦੀ ਆ, ਤੇ ਪ੍ਰੀਤ ਉਹਦੀ ਸੋਚ ਅਵੱਲੀ ਆ, ਉਹਨੂੰ ਕੋਈ ਮੇਰੇ ਦੁੱਖ ਨਾਲ ਮਤਲਬ ਹੀ ਨਹੀਂ ਹੈਗਾ ਕਿ ਵੀਰੇ ਕਿਵੇਂ ਕਰ ਰਿਹਾ ਇਹ ਸਭ, ਕਿਵੇਂ ਇਹ ਸਭ ਕਰ ਰਿਹਾ। ਬਸ ਆਪਣਾ ਹੀ ਹੈ ਵੀ ਸਾਨੂੰ ਆਹ ਚੀਜ਼ ਮਿਲ ਜਾਵੇ ਛੇਤੀ ਤੋਂ ਛੇਤੀ।
ਮੈਂ ਤਾਂ ਤੈਨੂੰ ਬੁਲਾਇਆ ਸੀ, ਤੁਸੀਂ ਇਹਨੂੰ ਵੀ ਚੁੱਕ ਲਏ ਨਾਲ।
ਕੀ ਗੱਲ ਪ੍ਰੀਤ, ਮੈਂ ਆ ਨਹੀਂ ਸਕਦੀ?
ਓਹੋ, ਆ ਤੇ ਸਕਦੇ ਹੋ, ਪਰ ਮੈਂ ਵੀਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਹਾਂ, ਸਭ ਪਤਾ ਮੈਨੂੰ, ਤੂੰ ਕੀ ਗੱਲ ਕਰਨੀ ਸੀ। ਕਰ ਮੇਰੇ ਸਾਹਮਣੇ, ਕੀ ਗੱਲ ਕਰਨੀ ਤੂੰ ਦੱਸ।
ਤੂੰ ਆਉਂਦਿਆਂ ਦੁਆਲੇ ਹੋਈ ਜਾਂਦੀ ਆ। ਸਾਲੀ ਸਾਹਿਬ ਮਹਾਂ ਦੇ ਪੈਰ ਪਾਉਂਦੀ ਸਾਡੇ ਘਰ 'ਚ।
ਤੁਸੀਂ ਨਾ ਸੁਧਰਿਓ, ਦੀਦੀ ਨਹੀਂ ਮੂੰਹੋਂ ਨਿਕਲ ਸਕਦਾ ਤੁਹਾਡੇ।
ਯਾਰ, ਮੈਂ ਗਲਤ ਕੀ ਕਹਿਤਾ ਵਾ? ਸਾਲੀ ਨੂੰ ਸਾਲੀ ਕਹਿਣਾ।
ਇੱਕ ਭੈਣ, ਮੈਂ ਇੱਥੇ ਬਹੁਤੀਆਂ ਗੱਲਾਂ ਕਰਨੀ ਆ, ਜਿਹੜੀ ਗੱਲ ਕਰਨ ਵਾਸਤੇ ਤੂੰ ਮੈਨੂੰ ਬੁਲਾਇਆ ਨਾ, ਉਹ ਗੱਲ ਕਰ।
ਮੰਮੀ ਨੇ ਤੇਰੇ ਨਾਲ ਕੋਈ ਗੱਲ ਕੀਤੀ ਕਿ ਨਹੀਂ ਕੀਤੀ?
ਹਾਂ ਭੈਣਾ, ਕੀਤੀ ਉਹਨਾਂ ਨੇ ਗੱਲ ਮੇਰੇ ਨਾਲ।
ਕੀਤੀ ਹੈ ਨਾ, ਫਿਰ ਸਮਝ ਗਿਆ ਨਾ ਸਾਰੀ ਗੱਲ ਨੂੰ।
ਪ੍ਰੀਤ, ਕੀ ਮੰਮੀ ਦੀਆਂ ਗੱਲਾਂ ਕਰਦੀ ਪਈ ਐ? ਤੂੰ ਤਾਂ ਸਿਆਣੀ ਬਣ। ਮੈਂ ਤਾਂ ਸੋਚਿਆ ਸੀ ਤੂੰ ਵੀਰੇ ਨੂੰ ਸਪੋਰਟ ਕਰੇਂਗੀ, ਉਹਨੂੰ ਇਸ ਟਾਈਮ ਸਾਡੇ ਦੋਵਾਂ ਦੀ ਲੋੜ ਹੈਗੀ ਹੈ, ਤੇ ਤੂੰ ਮੰਮੀ ਦੀਆਂ ਗੱਲਾਂ ਕਰਦੀ ਪਈ ਐ।
ਉਹ ਰਹਿਣ ਦਿਓ, ਤੁਸੀਂ ਬਹੁਤੇ ਸਿਆਣੇ ਨਾ ਬਣੋ, ਮੈਂ ਤੁਹਾਡੀ ਸਾਰੀ ਸਿਆਣਪ ਜਾਣਦੀ ਆ। ਤੁਸੀਂ ਤੇ ਮਿੱਠੇ ਪਿਆਰੇ ਹੋ ਗਏ ਤੇ ਵੀਰੇ ਦੀ ਹਾਂ 'ਚ ਹਾਂ ਮਿਲਾਈ ਜਾਂਦੇ ਹੋ।
ਪ੍ਰੀਤ, ਏਦਾਂ ਦਾ ਕੁਝ ਨਹੀਂ ਹੈਗਾ। ਮੈਂ
ਮੈਨੂੰ ਸਭ ਪਤਾ ਦੀਦੀ। ਨਾ ਮੈਨੂੰ ਇੱਕ ਗੱਲ ਦੱਸੋ, ਆਪਣਾ ਵਿਆਹ ਫਿਰ ਸਿੰਪਲ ਕਰਾ ਲੈਣਾ ਸੀ। ਆਪਣੇ ਵਿਆਹ 'ਚ ਤਾਂ ਸਾਰੇ ਸ਼ੌਂਕ ਪੁਗਾਏ ਜੇ, ਤੇ ਉਹਦੀ ਮੈਂ ਉਹਨੂੰ ਸਮਝਾਉਣ ਦੇ ਬਜਾਏ ਮੈਨੂੰ ਮੱਤਾਂ ਦੇ ਦਿੰਦੇ ਜੇ।
ਪ੍ਰੀਤ, ਉਹ ਟਾਈਮ ਹੋਰ ਸੀ।
ਉਹ ਤੁਸੀਂ ਰਹਿਣ ਦਿਓ, ਮੈਂ ਤੁਹਾਡੀ ਸਾਰੀ ਚਾਲਾਂ ਜਾਣਦੀ ਹਾਂ। ਤੁਸੀਂ ਕੀ ਕਹਿਣਾ ਚਾਹੁੰਦੇ ਤੇ ਕੀ ਬੋਲਣ ਦੇ ਹੋ।
ਪ੍ਰੀਤ, ਇਸ ਟਾਈਮ ਤੇਰਾ ਵੀਰ ਨਾ ਕਰਜ਼ੇ 'ਚ ਡੁੱਬਿਆ ਹੋਇਆ ਹੈ। ਉਹਨੇ ਜਿਹੜੇ ਸਾਡੇ ਜਿਹੜੇ ਦੋਵਾਂ ਦੇ ਵਿਆਹ ਕੀਤੇ ਨੇ ਨਾ, ਹੁਣ ਜਾ ਕੇ ਉਹਨੇ ਕਰਜ਼ੇ ਲਾਏ ਨੇ। ਹੁਣ ਤੂੰ ਕੀ ਚਾਹੁੰਦੀ ਹੈ ਕਿ ਉਹ ਕਰਜ਼ਿਆਂ 'ਚ ਡੁੱਬਿਆ ਰਵੇ ਸਾਡਾ ਭਰਾ? ਸਾਡਾ ਦੋਵਾਂ ਦਾ ਵਿਆਹ ਉਹਨੇ ਕਿੰਨੇ ਸ਼ਾਨ ਨਾਲ ਕੀਤਾ ਏ। ਨਾਲ ਗੱਲ ਸੁਣ, ਮੈਨੂੰ ਕਾਹਦਾ ਮਿਹਣਾ ਦੇਣੀ ਹੈ? ਕੱਲਾ ਉਹਨੇ ਮੇਰਾ ਵਿਆਹ ਥੋੜੀ ਗੱਜ ਵੱਜ ਕੇ ਕੀਤਾ, ਤੇਰਾ ਵੀ ਕੀਤਾ ਵਾ, ਮੇਰੇ ਤੋਂ ਵੱਧ ਵਧੀਆ ਕੀਤਾ ਏ।
ਹਾਂ ਤੇ ਕੀਤਾ ਤੇ ਫਿਰ ਮੈਂ ਕੀ ਕਰਾਂ ਉਹਦੇ ਵਿੱਚ?
ਤੂੰ ਕੀ ਕਰਨਾ ਹੈ? ਤੂੰ ਥੋੜਾ ਉਹਨੂੰ ਸਪੋਰਟ ਕਰ। ਮੇਰੀ ਗੱਲ ਸੁਣ, ਵਿਆਹ ਉਹਦਾ ਏ, ਉਹਦੀ ਮਰਜ਼ੀ ਹੈ, ਉਹ ਸਿੰਪਲ ਕਰਾਵੇ, ਜਿੱਦਾਂ ਮਰਜ਼ੀ ਕਰਾਵੇ। ਤੈਨੂੰ ਤੇਰੇ ਸਗਨ ਵਿਆਹ ਦਾ ਮਤਲਬ ਹੈ ਨਾ, ਤੈਨੂੰ ਜੋ ਚਾਹੀਦਾ ਉਹ ਤੈਨੂੰ ਦੇ ਤੇ ਰਿਹਾ ਵਾ, ਫਿਰ ਕੀ ਪ੍ਰੋਬਲਮ ਹੈ ਤੈਨੂੰ?
ਵੇਖੋ ਦੀਦੀ, ਮੇਰੀ ਗੱਲ ਨੂੰ ਸਮਝੋ। ਵਿਆਹ ਉਹਨੇ ਸਾਡਾ ਮੇਰਾ ਵੀ ਕੀਤਾ ਚੰਗੇ ਘਰ 'ਚ ਤੇ ਚੰਗੇ ਘਰ 'ਚ ਤੁਹਾਡਾ ਵੀ ਕੀਤਾ। ਉਹ ਤੁਹਾਡੀ ਕਿਸਮਤ ਕਿ ਤੁਹਾਡੇ ਹਾਲਾਤ ਖਰਾਬ ਹੋ ਗਏ। ਤੇ ਵੇਖੋ ਹੁਣ ਇਹਨਾਂ ਦੀ ਵੀ ਕੋਈ ਇੱਜ਼ਤ ਆ। ਵਿਆਹ 'ਚ ਕਿੰਨੇ ਜਾਣੇ ਨੇ ਆਉਣਾ, ਮੇਰੇ ਨਾਨਾ ਨੇ ਆਉਣਾ, ਮੇਰੀ ਦਰਾਣੀ ਜਠਾਣੀ ਸਾਰਿਆਂ ਨੇ ਆਉਣਾ ਵਾ। ਤੇ ਕੀ ਗੱਲ ਉਹ ਵੇਖਣਗੇ ਨੀ ਕਿ ਤੇਰੇ ਭਰਾ ਨੇ ਤੈਨੂੰ ਕੀ ਦਿੱਤਾ ਵਾ? ਨਾਲ ਮੈਂ ਵਿਆਹ 'ਚ ਕਿਹਨੂੰ ਸੱਦਾਂਗੀ ਤੇ ਕਿਹਨੂੰ ਨਾ ਸੱਦਾਂਗੀ? ਸਾਡੇ ਉੱਚੇ ਉੱਚੇ ਰਿਸ਼ਤੇਦਾਰ ਨੇ।
ਤੇ ਦੱਸ ਹੁਣ ਤੇਰੇ ਰਿਸ਼ਤੇਦਾਰਾਂ ਕਰਕੇ ਅਸੀਂ ਉਹਨੂੰ ਕਰਜ਼ਾ 'ਚ ਡੁਬੋ ਦਈਏ?
ਦੀਦੀ, ਗੱਲ ਨੂੰ ਸਮਝੋ। ਉਹ ਕੀ ਕਹਿਣਗੇ ਕਿ ਤੇਰਾ ਵਿਆਹ ਇੰਨਾ ਵਧੀਆ ਕੀਤਾ, ਤੇਰੀ ਭੈਣ ਦਾ ਵਿਆਹ ਇੰਨਾ ਵਧੀਆ ਵਧੀਆ ਕੀਤਾ ਤੇ ਆਪਣੇ ਵਾਰੀ ਨੂੰ ਕੀ ਹੋ ਗਿਆ?
ਨਹੀਂ ਪ੍ਰੀਤ, ਤੂੰ ਤਾਂ ਗਲਤ ਹੈਗੀ ਹੈ, ਤੂੰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੀ ਪਈ ਹੈਗੀ? ਉਹਨੇ ਮਸਾਂ ਹੁਣੇ ਕਰਜ਼ੇ ਲਾਏ ਨੇ ਤੇ ਤੂੰ ਤੂੰ ਡਿਮਾਂਡਾਂ ਰੱਖੀ ਜਾਂਦੀ ਅੱਗੇ ਤੈਨੂੰ ਆਪਣੇ ਰਿਸ਼ਤੇਦਾਰਾਂ ਕਰਕੇ, ਤੈਨੂੰ ਆਪਣੇ ਨੱਕ ਕਰਕੇ ਤੂੰ ਕਹਿੰਦੀ ਆ ਫੇਰ ਉਹ ਲੱਖਾਂ ਦੇ ਕਰਜ਼ੇ ਚੁੱਕ ਲਵੇ।
ਮੈਨੂੰ ਨਾ ਬੁਝਾਰਤ ਇਹ ਨਾ ਪਾਓ ਨਾ, ਮੈਨੂੰ ਤੁਹਾਡੀ ਸਭ ਚਲਾਕੀ ਦਾ ਪਤਾ। ਹੁਣ ਤੁਸੀਂ ਮਿੱਠੇ ਪਿਆਰੇ, ਬਾਅਦ 'ਚ ਤੁਸੀਂ ਵੀ ਲੈਣਾ ਸਭ ਕੁਝ ਲੈਣਾ ਵਾ।
ਮੈਂ ਤਾਂ ਪਹਿਲਾਂ ਹੀ ਉਹਨੂੰ ਕਹਿ ਦਿੱਤਾ ਮੈਨੂੰ ਕੁਛ ਨਹੀਂ ਚਾਹੀਦਾ ਹੈਗਾ, ਤੇ ਜੇ ਉਹ ਮੈਨੂੰ ਕੁਛ ਦਿੰਦਾ ਵੀ ਹੈ ਉਹ ਮੈਂ ਤੈਨੂੰ ਦੇ ਦਿੰਦੀ ਆ, ਇਹ ਤੈਨੂੰ ਵੀ ਚੰਗਾ ਭਲਾ ਪਤਾ ਵਾ।
ਤੇ ਪ੍ਰੀਤ ਸਭ ਤੋਂ ਬੈਸੀ ਜਾਣ ਡੇ ਜੇ ਕਿਉਂ ਸਾਲੀ ਸਾਹਿਬਾ? ਨਿੱਕੀ ਗੱਲੋਂ ਦੀ ਬੈਸੀ ਜਾਣ ਡੇ ਜੇ ਦੋਨੇ ਜਣੇ। ਜਿਹਦਾ ਵਿਆਹ ਹੈਗਾ ਉਹਨਾਂ ਦੀ ਗੱਲ ਕਰ ਲੋ। ਕਿਉਂ ਸੇਵਕ ਸਿਆਂ, ਕੀ ਕਰਨਾ ਵਿਆਹ?
ਨਾਲੇ ਵੀਰੇ, ਵਿਆਹ ਇੱਕੋ ਵਾਰੀ ਹੁੰਦਾ ਵਾ ਤੇ ਗੱਜ ਵੱਜ ਕੇ ਕਰਾਈਏ, ਸਮਝ ਲੱਗੀ?
ਕੀ ਗੱਲ, ਵਿਆਹ ਦੋ ਤਿੰਨ ਕਰਾਉਣੇ ਤੂੰ?
ਕਿ ਤੂੰ
ਉਹ ਜੀਜਾ, ਕਿਹੋ ਜੀ ਗੱਲ ਕਰੀ ਜਾਂਦਾ ਯਾਰ ਤੂੰ।
ਇੱਕੋ ਹੀ ਕਰਾਉਣਾ ਨਾ, ਕਿਉਂ ਨਾ ਗੱਜ ਵੱਜ ਕੇ ਕਰਾਈਏ ਵਿਆਹ, ਪਰ ਪਤਾ ਲੱਗੇ ਸਾਡੇ ਚਾਰ ਭੈਣ ਭਰਾਵਾਂ ਨੂੰ, ਉਹ ਅਸੀਂ ਵੀ ਆਈਏ ਤੇ ਗਾਂਹ ਨੱਚੀਏ। ਸਾਡੇ ਸਾਡਾ ਵੀ ਚਾਅ ਵਾ ਕਿ ਮੇਰੇ ਸਾਲੇ ਦਾ ਵਿਆਹ ਚੱਲ।
ਜੀਜਾ ਜੀ, ਤੁਹਾਨੂੰ ਜੋ ਚਾਹੀਦਾ, ਤੁਹਾਡੀ ਜੋ ਡਿਮਾਂਡ ਹੈਗੀ ਆ, ਸਾਨੂੰ ਪਤਾ ਹੈ, ਤੁਹਾਨੂੰ ਉਹ ਮਿਲ ਜਾਏਗਾ।
ਵੇਖੋ ਜੀ, ਡਿਮਾਂਡ ਮੇਰੀ ਪਹਿਲਾਂ ਵੀ ਕੋਈ ਨਹੀਂ ਸੀ ਤੇ ਨਾ ਹੁਣ ਵਾ। ਨਾਲ ਤੁਹਾਡੇ ਮਾਂ ਪਿਓ ਨੇ ਜੋ ਵੀ ਦੇਣਾ ਆਪਣੀ ਧੀ ਨੂੰ ਦੇਣਾ, ਮੈਨੂੰ ਨਹੀਂ ਦੇਣਾ। ਨਾਲ ਸੇਵਕ ਸਿਆਂ, ਨਾਲ ਮੈਂ ਗੱਲ ਦੱਸ ਇੱਕ, ਜੇ ਤੇਰਾ ਹੱਥ ਇੰਨਾ ਟਾਇਟ ਸੀ ਤੂੰ ਘਰ ਰਿਸ਼ਤੇ ਨੂੰ ਹਾਂ ਕਿੱਦਾਂ ਕਰਤੀ ਫਿਰ? ਨਾਲ ਸੇਵਕ, ਜੇ ਤੇਰਾ ਇੰਨਾ ਹੱਥ ਤੰਗ ਵਾ ਤੂੰ ਵਿਆਹ ਵਾਲੀ ਹਾਂ ਕਿੱਦਾਂ ਕਰਤੀ? ਉਦੋਂ ਕਹਿ ਨਾ। ਨਾਲ ਤੇਰੀ ਕਿਹੜੀ ਇੰਨੀ ਉਮਰ ਹੋ ਗਈ ਸੀ? ਜੇ ਦੋ ਸਾਲ ਹਟ ਕੇ ਕਰ ਦਿੰਦਾ ਤੈਨੂੰ ਅਸੀਂ ਰਿਸ਼ਤਾ ਕਰਾ ਦਿੰਦੇ ਵਧੀਆ। ਨਾਲੇ ਤੇਰੀ ਉਦੋਂ ਜੇਬ ਇਜਾਜ਼ਤ ਦੇ ਦਿੰਦੀ, ਨਾਲ ਤੇਰੀ ਕਿਹੜੀ ਉਮਰ ਇੰਨੀ? ਸੇਵਕ ਸਿਆਂ, ਜੋ ਵਿਆਹ 'ਚ ਰੀਤੀ ਰਿਵਾਜ ਬਣਿਆ ਨਾ ਉਹ ਤੈਨੂੰ ਕਰਨਾ ਪੈਣਾ ਹੀ, ਭਾਵੇਂ ਭੈਣਾਂ ਦਾ ਭਾਵੇਂ ਜੀਜੇ ਦਾ, ਮਿਲਣੀਆਂ ਤੈਨੂੰ ਕਰਨੀਆਂ ਪੈਣੀਆਂ ਹੀ। ਬਾਕੀ ਚੀਜ਼ਾਂ ਚੀਜ਼ਾਂ ਤੂੰ ਭਾ ਸਕਦਾ ਵਾ, ਪਰ ਹਾਂ ਚੀਜ਼ਾਂ ਤੈਨੂੰ ਭਾ ਸਕਦਾ। ਨਾਲੇ ਭੈਣਾਂ ਦੋਨਾਂ ਨੂੰ ਤੈਨੂੰ ਤੇਰੇ ਤੋਂ ਆਸ ਵਾ। ਨਾਲੇ ਸੇਵਕ ਸਿਆਂ, ਚੱਲ ਤੇਰੇ ਤੇ ਇੱਕ ਰਾਹ ਮੈਂ ਹੋਰ ਖੋਲ ਦਿੰਦਾ ਵਾਂ। ਜੀਜੇ ਹੁੰਦੇ ਨਾਲ ਤੇ ਇੰਨਾ ਕੁ ਕਰ ਹੀ ਸਕਦਾ ਮੈਂ। ਤੇਰੇ ਵਿਆਹ ਤੇ ਜੋ ਵੀ ਖਰਚਾ ਹੋਣਾ ਵਾ ਉਹ ਅਸੀਂ ਕਰ ਦਿੰਨੇ ਵਾ, ਅਸੀਂ ਕਿਹੜਾ ਕਿਸੇ ਨੂੰ ਦੱਸਣਾ ਵਾ। ਨਾਲ ਤੁਹਾਡੀ ਬਣੀ ਬਣਾਈ ਰਹਿ ਜਾਊਗੀ ਟੱਬਰ 'ਚ, ਨਾਲ ਆ ਸਾਲੀ ਨੂੰ, ਸਾਲੀ ਸਾਹਿਬਾਂ ਨੂੰ, ਤੇ ਨਾਲ ਆਪਣੀ ਘਰ ਦੀ ਨੂੰ ਕੇਂਠਾ ਜੋ ਵੀ ਪਾਉਣਾ ਇਹਨਾਂ ਨੇ ਕਾਂਡੇ ਕੂੰਡੇ ਜੇ ਤੇ ਛਾਪਾਂ ਮੈਂ ਬਣਾ ਦਿੰਦਾ ਵਾਂ। ਨਾਲ ਜੋ ਵੀ ਖਰਚਾ ਹੋਣਾ ਵਾ ਉਹ ਆਪਾਂ ਕਰ ਦਿੰਨੇ ਆ, ਨਾਮ ਤੇਰਾ ਜਾਊਗਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਕੀ ਕਹਿੰਦਾ?
ਪ੍ਰੀਤ, ਮੈਂ ਇੱਥੇ ਗੱਲ ਕਰਨ ਆਇਆ ਸੀ, ਆਪਣੀ ਬੇਇੱਜ਼ਤੀ ਕਰਾਉਣ ਨਹੀਂ ਆਇਆ। ਜੇ ਤੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਸੀ ਨਾ ਤਾਂ ਉੱਥੇ ਘਰੇ ਹੀ ਆ ਜਾਂਦੀ।
ਇਹ 'ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ ਵੀਰੇ? ਉਹ ਸਹੀ ਤੇ ਕਹਿੰਦੇ ਨੇ।
ਕੀ ਸਹੀ ਕਹਿੰਦੇ ਨੇ ਪ੍ਰੀਤ? ਤੈਨੂੰ ਮਸਾ ਗੱਲ ਨਹੀਂ ਹੈਗੀ।
ਮੈਂ ਬੇਇੱਜ਼ਤੀ ਕਰਾਉਣ ਨਹੀਂ ਆਇਆ ਇੱਥੇ ਆਪਣੀ।
ਆਪਣੇ 'ਚ ਕਿਹੜੀ ਬੇਇੱਜ਼ਤੀ ਹੁੰਦੀ? ਉਹ ਗੱਲ ਨਾਲ ਗੱਲ ਹੀ ਤੇ ਕਰਨ ਦੇ ਨੇ।
ਪ੍ਰੀਤ, ਤੈਨੂੰ ਇਹ ਨਹੀਂ ਪਤਾ ਲੱਗਣ ਡਿਆ ਵੀ ਜੀਜਾ ਕਿਹੜੀ ਟੋਨ ਤੇ ਗੱਲ ਕਰਨ ਡਿਆ? ਤੂੰ ਮਾੜਾ ਮੋਟਾ ਇਹਨੂੰ ਰੋਕ ਹੀ ਲੈ, ਉਲਟਾ ਤੂੰ ਇਹਦੇ ਵੱਲ ਹੋਈ ਪਈ ਆ। ਇਹ ਮੇਰੀ ਬੇਇੱਜ਼ਤੀ ਕਰਨ ਤੇ ਤੁਲੇ ਆ, ਕਦੋਂ ਦੀ ਮੈਂ ਸੁਣ ਡਿਆ ਚੁੱਪ ਕਰਕੇ ਤੁਹਾਡੀਆਂ। ਨਾਲੇ ਪ੍ਰੀਤ, ਮੇਰੀ ਇੱਕ ਗੱਲ ਹੋਰ ਸੁਣ, ਕੁੜੀ ਵਾਲਿਆਂ ਨੂੰ ਕੋਈ ਪ੍ਰੋਬਲਮ ਨਹੀਂ, ਕੁੜੀ ਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਕਾਹਦੀ ਤਕਲੀਫ ਹੋਣ ਡਈ ਆ? ਉਹ ਜਦੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਤੁਹਾਨੂੰ ਕਾਹਦੀ ਪ੍ਰੋਬਲਮ ਆਉਣ ਡਈ ਆ? ਜਦ ਕੁੜੀ ਨੂੰ ਕੋਈ ਪ੍ਰੋਬਲਮ ਨਹੀਂ ਆ, ਆਪਣਿਆਂ ਨੂੰ ਕਾਹਦੀ ਪ੍ਰੋਬਲਮ ਆਉਣ ਡਈ ਆ? ਮੇਰੀ ਇੱਕ ਗੱਲ ਸੁਣ ਲਓ, ਜੇ ਤੁਸੀਂ ਐਡਾ ਕਹਿਣ ਡੇ ਜੇ ਨਾ ਤੇ ਤੁਹਾਨੂੰ ਮੈਂ ਸਾਰਾ ਕੁਝ ਪਾ ਦੂੰਗਾ, ਪਰ ਵਿਆਹ ਮੈਂ ਸਿੰਪਲ ਕਰਨਾ। ਇਹ ਮੈਂ ਇੱਥੋਂ ਲਿਖ ਕੇ ਲੈ ਲਓ, ਮੈਂ ਭਾਵੇਂ ਸਿੰਪਲ ਕਰਾਂ, ਗੱਜ ਵੱਜ ਕੇ ਕਰਾਂ, ਵਿਆਹ ਮੇਰਾ ਆ। ਇਹ ਮੇਰਾ ਆਪਣਾ ਡਿਸੀਜਨ ਆ, ਤੁਹਾਡੇ ਸਿਰ ਤੇ ਨਹੀਂ ਮੈਂ ਡਿਸੀਜਨ ਲੈਣੇ। ਜੋ ਤੁਸੀਂ ਕਹੋਗੇ ਉਹ ਤੁਹਾਨੂੰ ਸਾਰਾ ਕੁਝ ਪਾ ਦੂੰਗਾ, ਬਸ ਦੁਬਾਰਾ ਆ ਜਿਹੜੀਆਂ ਗੱਲਾਂ ਮੇਰੇ ਨਾਲ ਨਹੀਂ ਤੁਸੀਂ ਕਰਨੀਆਂ। ਜੋ ਕੁਝ ਮੈਂ ਇੱਥੇ ਅੱਜ ਸੁਣ ਲਿਆ ਨਾ, ਮੈਨੂੰ ਬੜੀ ਬੇਇੱਜ਼ਤੀ ਮਹਿਸੂਸ ਹੋਈ। ਜੀਜਾ ਤੂੰ ਵੀ ਸੁਣ ਲਾ, ਤੂੰ ਮੇਰੀ ਬਹੁਤ ਬੇਇੱਜ਼ਤੀ ਕੀਤੀ ਅੱਜ।
ਇਹ ਚ ਬੇਇੱਜ਼ਤੀ ਵਾਲੀ ਗੱਲ ਨਹੀਂ ਕੋਈ। ਤੁਹਾਨੂੰ ਮੈਂ ਤਦ ਕਹਿਣ ਡਿਆ ਕਿ ਤੁਹਾਡੇ ਟੱਬਰ 'ਚ ਬਣੀ ਬਣਾਈ ਰਹਿ ਜੂ ਤੁਹਾਡੀ।
ਬਣੀ ਬਣਾਈ ਤਾਂ ਸਾਡੀ ਪਹਿਲਾਂ ਹੀ ਬੜੀ ਆ, ਪਰ ਜਿਹੜੀ ਤੂੰ ਅੱਜ ਕੀਤੀ ਉਹ ਨਾ ਟੌਂਟਬਾਜ਼ੀ ਕਰਨ ਡਿਆ ਜਿਹੜੀ ਮੇਰੇ ਨਾਲ, ਕਰਨ ਨੂੰ ਮੈਂ ਵੀ ਕਰ ਸਕਦਾ, ਪਰ ਮੈਂ ਚੁੱਪ ਆ। ਕਿਉਂ? ਤੁਹਾਨੂੰ ਮੈਂ ਭੈਣ ਦਿੱਤੀ ਆ, ਇਹ ਰਿਸ਼ਤੇ ਵਜੋਂ ਮੈਂ ਚੁੱਪ ਆ। ਇੱਕ ਆ ਜਿਹੜਾ ਮੇਰਾ ਸਾਥ ਦੇਣ ਡਈ ਆ, ਤੇ ਉਲਟਾ ਤੁਸੀਂ ਸਾਥ ਦੇਣ ਦੀ ਬਜਾਏ ਮੇਰੀ ਸੰਗੀ ਘੁੱਟਣ ਡੇ ਜੇ। ਤੇ ਸਾਨੂੰ ਆਹ ਚੀਜ਼ ਚਾਹੀਦੀ ਚਾਹੀਦੀ ਆ, ਥੋੜਾ ਬਹੁਤਾ ਸੋਚ ਕੇ ਬੋਲਿਆ ਕਰੋ ਕਿ ਅਗਲਾ ਕਿੱਦਾਂ ਕਰਨ ਡਿਆ।
ਬਸ ਕਰ ਜਾ ਵੀਰੇ, ਹੌਲੀ ਬੋਲ, ਅਤੇ ਜੀਜਾ ਹੀ ਨੇ।
ਤੇ ਮੈਂ ਇਹਨਾਂ ਦਾ ਸਾਲਾ, ਮੇਰਾ ਖਿਆਲ ਨਹੀਂ ਆਇਆ ਇਹਨਾਂ ਨੂੰ ਬੇਇੱਜ਼ਤੀ ਕਰਨ ਲੱਗਿਆ ਨੂੰ।
ਬਸ ਤੂੰ ਕਰ, ਇੱਕ ਮਿੰਟ ਰੁਕ ਸੇਵਕ, ਬਸ ਤੂੰ ਕਰ। ਪ੍ਰੀਤ, ਮੈਂ ਇੱਥੇ ਆਸ ਲੈ ਕੇ ਆਈ ਸੀ ਕਿ ਤੈਨੂੰ ਨਾਲ ਲੈ ਜਾ ਕੇ ਮੰਮੀ ਨੂੰ ਸਮਝਾਵਾਂਗੇ, ਪਰ ਤੂੰ ਕੀ ਕਰਦੀ ਪਈ ਆ ਤੂੰ?
ਤੁਸੀਂ ਚਾਹੁੰਦੇ ਕੀ ਏ? ਅਸੀਂ ਚਾਹੁੰਦੇ ਮੈਂ ਤੁਹਾਡੇ ਤੋਂ ਕੁਛ ਨਾ ਲਵਾਂ ਜਾਓ ਨਹੀਂ ਆਉਂਦੀ ਤੁਹਾਡੇ ਵਿਆਹ ਤੇ ਤੁਸੀਂ ਆਪਣੇ ਜਿੱਦਾਂ ਇਹਨੂੰ ਲੈ ਗਈ ਮਹਾਰਾਣੀ ਨੂੰ ਜਿਹੜੀ ਅੱਗੇ ਪ੍ਰਧਾਨ ਬਣੀ ਫਿਰਦੀ ਹੈ।
ਓਏ ਪ੍ਰਧਾਨ ਜਿਹੜੀ ਬਣੀ ਫਿਰਦੀ ਨਾ, ਤੇਰੇ ਨਾਲੋਂ ਕਿਤੇ ਵੱਧ ਸਮਝਦਾਰੀ। ਅੱਜ ਮੈਂ ਇੱਥੇ ਮੂੰਹ ਤੇ ਗੱਲ ਕਹਿ ਚੱਲਿਆ ਸੀ, ਮੇਰੀ ਵੱਲੋਂ ਗੁੱਸਾ ਕਰਿਓ। ਦਿਮਾਗ ਤੁਹਾਡੇ ਦੋਨਾਂ ਦੇ ਖਾਲੀ ਜੇ, ਲਾਲਚ ਨਾਲ ਭਰੇ ਦਿਮਾਗ ਆ ਤੁਹਾਡੇ।
ਲੈਣ ਦੇਣ ਦੀ ਤੇ ਗੱਲ ਹੀ ਨਹੀਂ ਹੁੰਦੀ, ਕਹਿਣ ਤੇ ਆ ਜੋ ਤੁਹਾਡੀ ਮੰਗਾਂ ਨੇ ਦੇ ਦੇਵਾਂਗੇ, ਤੇ ਵਿਆਹ ਉਹਨੂੰ ਸਿੰਪਲ ਕਰਨ ਦਿਓ। ਬੋਲੀ ਜਾਂਦੀ ਆ ਤੂੰ।
ਇਹ ਨਹੀਂ ਵੇਖਣ ਦੇ ਵੀ ਅਗਲਾ ਇੰਨਾ ਕਿੱਦਾਂ ਕਰਨ ਡਿਆ, ਕਿੰਨਾ ਕਰਜ਼ੇ 'ਚ ਡੁੱਬਿਆ, ਇਹ ਚੀਜ਼ ਨਹੀਂ ਤੁਹਾਨੂੰ ਪਤਾ ਲੱਗਣ ਦੀ। ਉਲਟਾ ਸਾਨੂੰ ਛਾਪ ਚਾਹੀਦੀ, ਸਾਨੂੰ ਕੰਗਣ ਚਾਹੀਦੇ। ਕਿੰਨੇ ਦਿਨ ਹੋ ਗਏ ਮੈਂ ਚੁੱਪ ਹੀ ਮੈਂ ਸੁਣੀ ਜਾਣ ਡਿਆ ਸੀ।
ਮੇਰੀ ਸੁਣਾ ਗੱਲ, ਛਾਪ ਤੇ ਕੋਣੀ ਮੰਗੀ, ਉਹਨਾਂ ਨੇ ਮਾਂ ਕੋਲੋਂ ਮੰਗੀ ਆ, ਉਹਦੀ ਮਰਜ਼ੀ ਦਵੇ ਨਾ ਦਵੇ।
ਮਾਂ ਨੂੰ ਕਮਾ ਕੇ ਦੇਣ ਵਾਲਾ ਕੌਣ ਹੈ? ਮੈਂ ਆ।
ਤੇ ਪਿਓ ਨਹੀਂ ਬਿਠਾ?
ਪਿਓ ਨਹੀਂ ਕਮਾਈ ਕਰਨ ਡਿਆ, ਸਾਰਾ ਕੁਝ ਮੇਰੇ ਹੱਥ ਪੱਲੇ ਦਿੱਤਾ ਆ। ਪਿਓ ਕੋਲੋਂ ਕੰਮ ਨਹੀਂ ਹੁੰਦਾ ਤਾਂ ਮੈਂ ਕੰਮ ਅੱਜ ਕਰਨ ਲੱਗਾ ਆ। ਨਾਲੇ ਇੱਕ ਗੱਲ ਹੋਰ, ਮੈਂ ਵਿਆਹ ਬਾਰੇ ਸਾਰਿਆਂ ਨੂੰ ਕਹਿ ਦੇਣਾ, ਮੇਰੀ ਵੱਲੋਂ ਕੋਈ ਆਵੇ ਨਾ ਆਵੇ ਮੈਨੂੰ ਕੋਈ ਗੁੱਸਾ ਗਿਲਾ ਨਹੀਂ। ਜਿਹਨੂੰ ਗੁੱਸਾ ਹੈਗਾ ਚੁੱਪ ਕਰਕੇ ਆਪਣੇ ਘਰੇ ਬੈਠਾ ਰਹੇ। ਜਿੱਦਣ ਤਰੀਕ ਤੈਅ ਹੋ ਗਈ ਮਾਂ ਤੁਹਾਨੂੰ ਸੁਨੇਹਾ ਦੇਣ ਆ ਜੂਗੀ ਇੱਥੇ। ਅਸੀਂ ਚੱਲੇ ਜੇ।
ਬਸ ਵੀਰੇ, ਮੈਨੂੰ ਤਾਂ ਇਹੀ ਆਸ ਸੀ, ਸ਼ੁਰੂ ਤੋਂ ਹੀ ਤੂੰ ਮੇਰਾ ਬਣਿਆ, ਬਸ ਉਹਦੇ ਪਿੱਛੇ ਪਿੱਛੇ ਰਿਹਾ ਤੂੰ।
ਸਾਨੂੰ ਵੀ ਤੇਰੇ ਤੇ ਇਹੀ ਆਸ ਹੈਗੀ ਸੀ। ਬਾਕੀ ਕੀ ਹੈ, ਚਲ ਆ ਤੂੰ।
ਚਲੋ ਜੀ, ਤੁਸੀਂ ਕਹਿੰਦੇ ਸੀ ਕਿ ਕਾਂਟੇ ਬਣਵਾ ਲਾ, ਆ ਵੇਖ ਲੈ ਕੀ ਕੁਛ ਕਰਕੇ ਗਏ ਮੇਰੇ ਨਾਲ। ਮੈਂ ਨਹੀਂ ਜਾਣਾ ਇਹਨਾਂ ਦੇ ਵਿਆਹ 'ਚ, ਜੋ ਮਰਜ਼ੀ ਹੋ ਜੇ।
ਤੂੰ ਸ਼ਦੈਣ ਹੋ ਗਈ ਆ। ਵਿਆਹ ਤੇ ਤੂੰ ਜਾਣਾ ਹੀ ਹੂੰ, ਤੇ ਜੋ ਵੀ ਸਗਨ ਵਿਆਹ ਨਾ ਲੈਣਾ ਹੀ ਹੂੰ। ਵਿਆਹ ਭਾਵੇਂ ਉਹ ਸਾਦਾ ਕਰੇ ਤੇ ਭਾਵੇਂ ਗੱਜ ਵੱਜ ਕੇ ਕਰੇ। ਨਾਲੇ ਮੇਰੀ ਗੱਲ ਸੁਣ, ਜੇ ਗੱਜ ਵੱਜ ਕੇ ਕਰੂਗਾ ਤਾਂ ਆਪਣਾ ਉਹਨਾਂ ਵਧਾ ਜਿਹੜਾ ਇਤਨਾ ਆਪਣਾ ਸਗਨ, ਜੋ ਤੇਰਾ ਬਣਦਾ ਸਗਨ ਨਾ ਉਹ ਤੂੰ ਲੈ ਕੇ ਮੁੜਨਾ ਹੀ ਉੱਥੋਂ।
ਜੀ ਜਿਹੜੀ ਇੰਨੀ ਬੇਇੱਜ਼ਤੀ ਕਰ ਗਿਆ ਸਾਡੀ ਉਹ।
ਤੇ ਉਹ ਚ ਕੀ ਆ, ਬੰਦ ਕਮਰੇ ਕਿਹਨੂੰ ਪਤਾ ਬਾਹਰ ਕਿ ਕੌਣ ਕਿਹਦੀ ਬੇਇੱਜ਼ਤੀ ਕੀਤੀ ਕਿੰਨੇ ਨਹੀਂ। ਉਹਦੇ ਰੰਗ ਵੇਖ ਲਾ ਕਿੱਦਾਂ ਬਦਲਦੇ ਵਾ। ਨਾਲ ਜਿੰਨਾ ਸਗਨ ਇਕੱਠਾ ਹੁੰਦਾ ਤੇ ਕੋਲ ਲੈ ਲਾ। ਨਾਲ ਭਾਬੀ ਨੇ ਕੱਲ ਨੂੰ ਇੱਥੇ ਆਉਣਾ ਵਾ, ਜੇ ਹੋਣ ਨਾ ਹੋਊਗਾ ਤੈਨੂੰ ਉਦੋਂ ਮੈਂ ਦੱਸੂਗਾ ਕਿਵੇਂ ਲੈਣਾ ਵਾ।
ਜੀ ਇਹ ਤਾਂ ਗੱਲ ਮੈਂ ਸੋਚੀ ਨਹੀਂ। ਠੀਕ ਆ, ਆਪਾਂ ਵਿਆਹ ਤੇ ਜ਼ਰੂਰ ਜਾਵਾਂਗੇ।
ਹੈਲੋ।
ਹਾਂ ਸਿਮਰਤ।
ਅ ਸੇਵਕ, ਸਵੇਰ ਦਾ ਮੈਂ ਤੁਹਾਨੂੰ ਫੋਨ ਲਾਉਂਦੀ ਆ, ਤੁਸੀਂ ਫੋਨ ਕਿਉਂ ਨਹੀਂ ਚੱਕਣ ਦੇ?
ਯਾਰ ਫੋਨ ਮੇਰਾ ਚਾਰਜਰ ਲੱਗਾ ਸੀ, ਐਡਾ ਧਿਆਨ ਨਹੀਂ ਰਿਹਾ, ਮੁੜ ਕੇ ਮੈਂ ਘਰੇ ਭੁੱਲ ਗਿਆ।
ਤੁਹਾਨੂੰ ਪਤਾ ਮੈਂ ਕਿੰਨਾ ਡਰਨ ਦੀ ਸੀ। ਇੱਕ ਮੈਂ ਡਰ ਡਰ ਕੇ ਨਹੀਂ ਫੋਨ ਕਰਨ, ਮੈਂ ਕਿਹਾ ਕਿਸੇ ਹੋਰ ਨੇ ਚੁੱਕ ਲਿਆ ਤੇ ਐਵੇਂ ਬਾਅਦ ਚੋਂ ਗੱਲ ਵਧਾ ਦੇਣਗੇ ਕਿ ਸਿਮਰਤ ਵਿਆਹ ਤੋਂ ਪਹਿਲਾਂ ਫੋਨ ਕਰਨ ਦਿਆ ਪਈ ਆ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਫੋਨ ਚੁੱਕਦਾ।
ਅੱਛਾ, ਮੇਰੀ ਗੱਲ ਸੁਣੋ, ਕੀਤੀ ਹੋਈ ਘਰੇ ਗੱਲ ਕਿ ਨਹੀਂ ਅਜੇ ਕੁਝ?
ਕੀਤੀ ਯਾਰ, ਸਾਡੇ ਘਰੇ ਤੇ ਖਲਾਰੇ ਬੜਾ ਪਿਆ ਤੇ।
ਕਾਹਦਾ ਖਲਾਰਾ?
ਆਹੀ ਕਿ ਵਿਆਹ ਸਿੰਪਲ ਕਰਨ ਲੱਗਾ, ਸਾਨੂੰ ਸਿੰਪਲ ਨਹੀਂ ਚਾਹੀਦਾ।
ਸੇਵਕ, ਮੇਰੀ ਗੱਲ ਸੁਣੋ, ਜੇ ਤੁਸੀਂ ਵਿਆਹ ਦੀ ਗੱਲ ਕਰਨੀ ਹੈ ਨਾ ਤੇ ਤੁਸੀਂ ਕਿਸੇ ਸਿਆਣੇ ਨੂੰ ਵਿੱਚ ਪਾਓ। ਪਹਿਲਾਂ ਤੁਸੀਂ ਕਹਿੰਦੇ ਕਿ ਸਾਦਾ ਵਿਆਹ ਕਰਨਾ ਵਾ, ਜੇ ਤੁਸੀਂ ਗੱਜ ਵੱਜ ਕੇ ਕਰਨਾ ਤਾਂ ਵੀ ਤੁਸੀਂ ਇਹਨਾਂ ਨੂੰ ਆ ਕੇ ਦੱਸੋ, ਕਿਉਂਕਿ ਮੰਮੀ ਹੋਣੀ ਵੀ ਬਾਅਦ ਚ ਟੈਨਸ਼ਨ 'ਚ ਪਏ ਆ ਕਿ ਹੁਣ ਦੱਸੋ ਹੀ ਆਪਣੇ ਵੱਲੋਂ ਕੋਈ ਦੱਸਣ ਨਹੀਂ ਦੇ ਕਿ ਜੇ ਤੇ ਸਾਦਾ ਕਰਨਾ ਵਾ ਤੁਸੀਂ ਗੁਰਦੁਆਰੇ ਤਰੀਕ ਵਗੈਰਾ ਲਿਖਾਈਏ, ਜੇ ਨਹੀਂ ਕਰਨਾ ਤੁਸੀਂ ਤਾਂ ਵੀ ਦੱਸੋ। ਇੱਕ ਪਾਸੇ ਤੁਸੀਂ ਕਹੀ ਜਾਂਦੇ ਕਿ ਸਾਡੇ ਘਰੇ ਰੌਲਾ ਪਿਆ ਵਾ ਕਿ ਵਿਆਹ ਦੇ ਕੁਝ ਚੱਲਣ ਦਿਆ ਵਾ, ਜੇ ਕੋਈ ਗੱਲ ਕਰਨੀ ਤੇ ਸਾਡੇ ਘਰੇ ਦੱਸੋ ਆ ਕੇ ਉਹਨੂੰ।
ਨਾ ਸਿਮਰਤ, ਇਦਾਂ ਦੀ ਕੋਈ ਗੱਲ ਨਹੀਂ ਆ, ਵਿਆਹ ਤੇ ਸਿੰਪਲ ਹੀ ਹੋਊਗਾ। ਜੇ ਬਹੁਤੀ ਗੱਲ ਆ ਤੇ ਮੈਂ ਬਾਪੂ ਨੂੰ ਫੋਨ ਲਵਾ ਦੇਣਾ ਬਾਪੂ ਕੋਲ ਕਿ ਤੁਸੀਂ ਗੱਲ ਲਓ ਗੱਲ ਇਹਨਾਂ ਨੇ ਵਿਆਹ ਦੀ ਤਰੀਕ ਪੱਕੀ ਕਰ ਲਓ।
ਹਾਂਜੀ ਸੇਵਕ, ਕਿਸੇ ਸਿਆਣੇ ਨੂੰ ਵਿੱਚ ਪਾਓ ਤੇ ਆਪ ਗੱਲ ਕਰੋ ਯਾਰ ਆ ਕੇ। ਮੈਨੂੰ ਕੁਝ ਸਮਝ ਨਹੀਂ ਆਉਂਦਾ, ਘਰ ਦੇ ਵੀ ਮੇਰੇ ਬੋਲੀ ਜਾਂਦੇ ਇਸੇ ਗੱਲ ਤੋਂ ਕਿ ਮੁੰਡਿਆਂ ਦੇ ਅਜੇ ਕੋਈ ਸੁਰ ਜਵਾਬ ਨਹੀਂ ਦੱਸਣ ਦੇ ਕਿ ਗੱਜ ਵੱਜ ਕੇ ਕਰਨਾ ਵਾ ਜਾਂ ਠੀਕ ਠਾਕ ਕਰਨਾ ਵਾ ਜਾਂ ਗੁਰਦੁਆਰੇ ਲਾਵਾਂ ਫੇਰੇ ਕਰਾਉਣੇ ਆ।
ਕੋਈ ਨਾ, ਬਾਪੂ ਮੇਰਾ ਆਪੇ ਗੱਲ ਕਰ ਲੂ ਤੁਹਾਡੇ ਪਰਿਵਾਰ ਨਾਲ।
ਚਲੋ ਠੀਕ ਹੈ ਫਿਰ।
ਹਾਂ ਚੱਲ ਠੀਕ ਆ।
ਠੀਕ ਸੇਵਕ।
ਹਾਂਜੀ।
ਉਹ ਸਿਮਰਤ, ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਯਾਰ।
ਹਾਂਜੀ, ਬੋਲੋ।
ਵਿਆਹ ਦੀ ਤਰੀਕ ਹੁਣ ਦੋਵਾਂ ਦਿਨਾਂ 'ਚ ਹੀ ਤੈਅ ਹੋ ਜਾਣੀ ਓ, ਤੇ ਦੋਵਾਂ ਦਿਨਾਂ ਬਾਅਦ ਤੂੰ ਮੇਰੇ ਘਰ ਦੀ ਰਾਣੀ ਬਣਨਾ ਈ।
ਅੱਛਾ।
ਹਾਂ।
ਠੀਕ ਹੈ, ਮੈਂ ਕਰਦੀ ਫਿਰ ਮੰਮੀ ਨਾਲ ਇੱਕ ਵਾਰੀ ਗੱਲ।
ਕੋਈ ਨਹੀਂ, ਮੈਂ ਵੀ ਫੋਨ ਕਰਵਾ ਦਿੰਦਾ।
ਠੀਕ ਹੈ, ਕਰਵਾ ਦਿਓ।
ਹਾਂ, ਓਕੇ, ਚੱਲ ਠੀਕ।